ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਅੱਜ ਅਲੱਗ ਹੀ ਰੋਹ ਵਿੱਚ ਨਜ਼ਰ ਆਏ। ਆਪ ਜੀ ਜੰਗਲ ਵੱਲ ਨੂੰ ਤੁਰ ਪਏ। ਲਹਿਣਾ ਜੀ ਤੇ ਹੋਰ ਸਿੱਖ ਸੰਗਤਾਂ ਵੀ ਮਗਰ ਮਗਰ। ਕਈ ਤਾਂ ਥੋੜ੍ਹੀ ਦੂਰ ਜਾ ਕੇ ਡਰਦੇ ਮਾਰੇ ਪਰਤ ਆਏ। ਆਪ ਜੀ ਦਾ ਸਰੂਪ ਵੀ ਡਰਾਉਣਾ ਸੀ ਤੇ ਬੋਲਚਾਲ ਵੀ ਸਖਤੀ ਭਰੀ ਅਤੇ ਕਰੋਪੀ ਵਾਲੀ ਹੈ ਸੀ। ਇਸ ਕਰਕੇ ਆਪੋ ਧਾਪ ਚਰਚਾ ਛਿੜ ਪਈ। ਕੋਈ ਕਹੇ ਮਸਤਾਨੇ ਹੋ ਗਏ ਹਨ, ਕੋਈ ਕਹੇ ਪੁੱਤਰਾਂ ਦੇ ਕਹਿਆ ਨਾ ਮੰਨਣ ਦੀ ਗੱਲ ਦਿਲ ਤੇ ਲਾ ਬੈਠੇ ਨੇ, ਕੋਈ ਕੁਝ ਕਹੇ, ਕੋਈ ਕੁਝ। ਸੰਸਾਰ ਦਾ ਜਿਉਂ-ਜਿਉਂ ਮੂੰਹ ਤਿਉਂ-ਤਿਉਂ ਗੱਲਾਂ। ਕੁਝ ਦੂਰ ਜਾ ਕੇ ਸਤਿਗੁਰਾਂ ਨੇ ਇੱਕ ਦਬਕਾ ਮਾਰਿਆ, ਸ਼ੇਰ ਵਾਂਗੂ ਗਰਜੇ, ਤੁਸੀਂ ਜਾਂਦੇ ਹੋ ਕਿ ਨਹੀਂ? ਕਈ ਇਸ ਦਬਕੇ ਨੂੰ ਨਾ ਸਹਾਰ ਸਕੇ ਤੇ ਮੁੜ ਪਏ। ਜਿਹੜੇ ਦਬਕਾ ਸਹਾਰ ਗਏ, ਜੇ ਗੁਰੂ ਝਿੜਕੇ ਤਾਂ ਮੀਠਾ ਲਾਗੈ, ਉਹ ਅੱਗੇ ਨਾਲ ਨਾਲ ਵਧਦੇ ਗਏ। ਸਤਿਗੁਰਾਂ ਦੀ ਲੀਲਾ, ਅੱਗੇ ਤਾਂਬੇ ਦੇ ਪੈਸੇ ਖਿਲਰੇ ਇਸ ਤਰ੍ਹਾਂ ਵੇਖੇ ਜਿਵੇਂ ਧਰਤੀ ਹੀ ਤਾਂਬੇ ਦੀ ਹੋ ਗਈ ਹੈ। ਇੱਥੋਂ ਕੁਝ ਕਈ ਤਾਂਬਾ ਚੁੱਕ ਕੇ ਮੁੜ ਗਏ। ਹੋਰ ਅੱਗੇ ਜੰਗਲ ਵਿੱਚ ਗਏ ਤਾਂ ਸਵਰਨ ਦੇ ਭੂਖਣਾਂ ਨਾਲ ਸਜੀ ਹੋਈ ਧਰਤੀ ਆ ਗਈ। ਇਹ ਵੇਖ ਕੇ ਸਾਰੇ ਖਿਸਕਣ ਲੱਗ ਪਏ। ਸੋਨਾ, ਇਹ ਮਾਇਆ ਦਾ ਪਸਾਰਾ, ਸਵਰਨ ਦੀਆਂ ਝੋਲੀਆਂ ਭਰ ਕੇ ਪਿਛਾਂਹ ਮੁੜ ਗਏ। ਹੁਣ ਅੱਗੇ ਗੁਰੂ ਮਹਾਰਾਜ ਨਾਲ ਕੇਵਲ ਤਿੰਨ ਸਿੱਖ ਰਹਿ ਗਏ, Bhai Lehna Ji, ਬਾਬਾ ਬੁੱਢਾ ਜੀ, ਭਾਈ ਭਗੀਰਥ ਜੀ। ਇਹ ਨਾਲ ਨਾਲ ਜਾ ਰਹੇ ਸਨ। ਕਾਫੀ ਦੂਰ ਜਾ ਕੇ ਖੜ੍ਹੇ ਹੋ ਗਏ। ਬੜੀ ਕੜਕਵੀਂ ਆਵਾਜ਼ ਵਿੱਚ ਨਾਲ ਕਿਹਾ, ਇਹ ਚਿੱਟੀ ਚਾਦਰ ਹੇਠ ਪਿਆ ਮੁਰਦਾ ਹੈ, ਇਸ ਵਿੱਚੋਂ ਬੜੀ ਬਦਬੂ ਆ ਰਹੀ ਹੈ, ਇਸ ਨੂੰ ਖਾਓ। ਇੱਥੇ ਹੁਣ ਕਈ ਜਗ੍ਹਾ ਜ਼ਿਕਰ ਆਉਂਦਾ ਹੈ ਕਿ ਬਾਬਾ ਬੁੱਢਾ ਜੀ ਨੂੰ ਇਸ ਵਾਰਤਾਲਾਪ ਤੋਂ ਪਹਿਲਾਂ ਹੀ ਗੁਰੂ ਸਾਹਿਬ ਨੇ ਪ੍ਰਚਾਰ ਵਾਸਤੇ ਭੇਜ ਦਿੱਤਾ ਸੀ ਤੇ ਕਈ ਜਗ੍ਹਾ ਇਹ ਆਉਂਦਾ ਹੈ ਕਿ ਬਾਬਾ ਬੁੱਢਾ ਜੀ ਤੇ ਭਗੀਰਥ ਜੀ ਇੱਥੋਂ ਨੱਕ ਬੰਦ ਕਰਕੇ ਪਿਛਾਂਹ ਹਟ ਗਏ। ਪਰ ਇਹ ਗੱਲ ਸੋਭਦੀ ਨਹੀਂ ਕਿ ਬਾਬਾ ਬੁੱਢਾ ਜੀ ਇਸ ਤਰ੍ਹਾਂ ਗਏ ਹੋਣਗੇ, ਕਿਉਂਕਿ ਬਾਬਾ ਬੁੱਢਾ ਜੀ ਨੂੰ ਵੀ ਗੁਰੂ ਸਾਹਿਬ ਦੇ ਅਨੇਕਾਂ ਵਚਨਾਂ ਨਾਲ ਥਾਪੜਾ ਦਿੱਤਾ ਹੋਇਆ ਸੀ ਤੇ ਉਹ ਇਸ ਤਰ੍ਹਾਂ ਨਹੀਂ ਕਰ ਸਕਦੇ ਸਨ। Suraj Parkash Granth ਅਨੁਸਾਰ ਇਹ ਸੁਣ ਕੇ ਬਾਬਾ ਬੁੱਢਾ ਜੀ ਤੇ ਭਾਈ ਭਗੀਰਥ ਜੀ ਵੀ ਵਾਪਸ ਚਲੇ ਗਏ। ਸਤਿਗੁਰਾਂ ਕਿਹਾ, ਲਹਿਣਿਆ ਤੂੰ ਕਿਉਂ ਨਹੀਂ ਜਾਂਦਾ? ਤੈਨੂੰ ਬਦਬੂ ਨਹੀਂ ਆਉਂਦੀ? ਲਹਿਣੇ ਦੇ ਹੱਥ ਜੁੜ ਗਏ, ਸਿਰ ਝੁਕ ਗਿਆ, ਰਸਨਾ ਖੁੱਲ੍ਹੀ ਤੇ ਆਵਾਜ਼ ਸੀ, ਪਾਤਸ਼ਾਹ ਕਿਸੇ ਦਾ ਕੋਈ ਟਿਕਾਣਾ ਹੋਵੇਗਾ, ਚਲੇ ਗਏ ਹਨ, ਮੇਰਾ ਤਾਂ ਆਪ ਜੀ ਦੇ ਬਗੈਰ ਹੋਰ ਕੋਈ ਆਸਰਾ ਹੀ ਨਹੀਂ, ਮੈਂ ਕਿੱਥੇ ਜਾਵਾਂ? ਗੁਰੂ ਚਰਨਾਂ ਤੋਂ ਬਿਨਾਂ ਕੋਈ ਥਾਂ ਨਹੀਂ। ਸਤਿਗੁਰੂ ਕਹਿਣ ਲੱਗੇ, ਛੇਤੀ ਕਰ, ਫਿਰ ਖਾ ਮੁਰਦਾ। ਲਹਿਣਾ ਮੁਰਦੇ ਕੋਲ ਜਾ ਬੈਠਾ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਗਿਆ ਦਿਓ, ਕਿੱਧਰੋਂ ਖਾਵਾਂ, ਸਿਰ ਵੱਲੋਂ ਕਿ ਪੈਰਾਂ ਵੱਲੋਂ? ਗੁਰੂ ਮਹਾਰਾਜ ਨੇ ਕਿਹਾ, ਸਿਰ ਵੱਲੋਂ। ਜਦੋਂ ਹੁਕਮ ਮੰਨ ਕੇ ਸਤਨਾਮ ਕਹਿੰਦਿਆਂ ਸਿਰ ਵੱਲੋਂ ਚਾਦਰ ਚੁੱਕੀ ਤਾਂ ਹੇਠਾਂ ਕੁਝ ਵੀ ਨਹੀਂ। ਸ਼ੁਕਰਾਨੇ ਵਿੱਚ ਨੇਤਰ ਮੁੰਦ ਗਏ। ਜਦੋਂ ਖੁੱਲ੍ਹੇ ਤਾਂ ਅੱਗੇ ਕੜਾਹ ਪ੍ਰਸ਼ਾਦ ਪਿਆ ਹੈ। ਇਹਨਾਂ ਪਰਤਾਵਿਆਂ ਵਿੱਚ ਲਹਿਣਾ ਜੀ ਚੰਗੇ ਨੰਬਰਾਂ 'ਤੇ ਅੱਵਲ ਰਹੇ। ਸਿੱਧ ਸੁਧਾਈ ਵਿੱਚ ਹਰ ਥਾਂ 'ਤੇ ਪੂਰੇ ਉਤਰੇ। ਇਹੋ ਕਾਰਨ ਸੀ ਜੋ ਤਖਤੇ ਲਾਇਕ ਸਾਬਤ ਹੋਏ। ਗੁਰੂ ਮਹਾਰਾਜ ਨੇ ਗੁਰਤਾ ਗੱਦੀ 'ਤੇ ਬਿਠਾ ਦਿੱਤਾ ਤੇ ਨਾਮ ਅੰਗਦ ਰੱਖ ਕੇ ਸ੍ਰੀ Guru Angad Dev Ji ਬਣਾ ਦਿੱਤਾ। ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਜੋਤੀ ਜੋਤ ਮਿਲਾਇ ਕੈ ਸਤਿਗੁਰ ਨਾਨਕ ਰੂਪ ਵਟਾਇਆ। ਲੱਖ ਨ ਕੋਈ ਸਕਈ ਆਚਰਜੇ ਆਚਰਜ ਦਿਖਾਇਆ। ਕਾਇਆ ਪਲਟ ਸਰੂਪ ਬਣਾਇਆ। ਵਾਰ ਪਹਿਲੀ ਪੌੜੀ 45ਵੀਂ ਭਾਈ ਗੁਰਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।